ਲਓ ਜੀ, ਗੱਲ ਬੜੀ ਇੰਟਰਸਟਿੰਗ ਹੈ, ਪਰ ਮੈਂ ਚਾਹੂੰਗਾ ਤੁਸੀਂ ਬੜੇ ਧਿਆਨ ਦੇ ਨਾਲ ਸੁਣਨਾ, ਕਿਉਂਕਿ ਇਹ ਗੱਲ ਉਹ ਹੈ ਕਿ ਜਿਵੇਂ ਆਪ ਤਾਂ ਲੁੱਟਦੇ ਰਹੇ, ਆਪ ਤਾਂ ਗੱਪਾਂ ਦੀਆਂ ਪੰਡਾਂ ਸਿੱਟੀ ਗਏ, ਜਦੋਂ ਹੁਣ ਭਗਵੰਤ ਮਾਨ ਦਾ ਟਾਈਮ ਆਇਆ, ਉਹਨੂੰ ਹੁਣ ਵਿਚਾਰੇ ਨੂੰ ਰੋਕ ਰਹੇ ਨੇ ਵੀ ਭਲਾ ਉਹਨੂੰ ਜਦੋਂ ਭਾਈ ਪੰਜਾਬ ਦੇ ਲੋਕਾਂ ਨੇ ਗਲਤੀ ਕਰਕੇ ਟਾਈਮ ਦੇ ਹੀ ਦਿੱਤਾ, ਤਾਂ ਉਹਨੂੰ ਵੀ ਕਮਾ ਲੈਣ ਦਿਓ ਚਾਰ ਪੈਸੇ, ਗੱਪ ਮਾਰ ਲੈਣ ਦਿਓ ਜਿਹੜੇ ਮਾਰਦਾ, 2.5 ਸਾਲ ਹੋਰ ਰਹਿੰਦੇ ਆ, ਕਰਨ ਦਿਓ ਐਸ਼ ਉਹਨੂੰ। ਤਾਂ ਹੁਣ ਹਰਸਿਮਰਤ ਕੌਰ ਨੇ ਦਰਅਸਲ ਕਿਹਾ ਕੀ ਸੀ, ਜਿਹੜੀ ਦੇ ਨਾਲ ਆਪਣੇ ਨਾਲ ਪੇਚਾ ਪੈ ਚੁੱਕਿਆ ਉਹਦਾ। ਗੱਲ ਇਹ ਹੈ ਵੀ ਸੀਐਮ ਭਗਵੰਤ ਮਾਨ ਨੂੰ ਛੁੱਟੀ ਮਿਲਦਿਆਂ ਸਾਰ ਹੀ Harsimrat Kaur Badal ਆਈ। ਉਸ ਤੋਂ ਬਾਅਦ ਮੈਂ ਤੁਹਾਨੂੰ ਸਕਰੀਨ ਦੇ ਉੱਪਰ ਹੀ ਦਿਖਾਉਣਾ ਚਾਹੁੰਦਾ, ਬਾਅਦ ਦੇ ਵਿੱਚ ਕਰਦੇ ਅਗਲੇ ਵਿਚਾਰ ਸਾਂਝੇ, ਇੱਕ ਇੱਕ ਕਰਕੇ ਮੈਂ ਸਾਰੀ ਪੋਲ ਖੋਲੂੰਗਾ, ਤਾਂ ਬਣੇ ਰਹੋ ਵੀਡੀਓ ਦੇ ਨਾਲ। ਪਹਿਲਾਂ ਦੇਖੋ ਆਪਣੀ ਸਕਰੀਨ ਦੇ ਉੱਪਰ।
ਹੁਣ ਮੈਂ ਤਾਂ ਦਿੱਲੀਓਂ ਆਈ ਹਾਂ ਤੇ ਦਿੱਲੀ 'ਚ ਜਿਹੜਾ ਰੋਗ ਪਤਾ ਲੱਗਿਆ ਹੈ ਕਿ ਜਦ ਜਹਾਜ਼ 'ਚ ਗਿਰੇ ਤੇ ਕੇਜਰੀਵਾਲ ਸਾਹਿਬ ਨੇ ਉਸ ਦਿਨ ਅਸਤੀਫਾ ਮੰਗਿਆ ਸੀਗਾ, ਕਿਉਂਕਿ ਕੱਟੜ ਇਮਾਨਦਾਰ ਕਹਿਣ ਵਾਲੇ ਕੇਜਰੀਵਾਲ ਸਾਹਿਬ ਤਾਂ ਜੇਲ੍ਹ ਕੱਟ ਕੇ ਆਏ ਨੇ, ਕਿਉਂਕਿ ਇੰਨਾ ਵੱਡਾ ਨਸ਼ੇ ਦਾ ਘੁਟਾਲਾ ਸ਼ਰਾਬ ਦਾ ਕੀਤਾ। ਲੇਕਿਨ ਸਾਡੇ ਮੁੱਖ ਮੰਤਰੀ ਸਾਹਿਬ ਦੇ ਪਰਿਵਾਰ ਦੇ ਵੀ ਵੱਡੇ ਘੁਟਾਲੇ ਜਿਹੜੇ ਫੜੇ ਗਏ ਨੇ, ਜਿਹਦੇ ਕਰਕੇ ਉਹਨਾਂ ਦੇ OSD ਕੱਢੇ ਗਏ ਨੇ, ਕਈ ਮੰਤਰੀ ਕੱਢੇ ਗਏ ਨੇ, ਉਹਦਾ ਸਾਰਾ ਕਾਲਾ ਚਿੱਠਾ ਕੇਜਰੀਵਾਲ ਸਾਹਿਬ ਕੋਲੇ ਪਹੁੰਚ ਗਿਆ ਤੇ ਅਸਤੀਫਾ ਮੰਗਾ ਗਿਆ, ਜਿਹਦੇ ਕਰਕੇ ਹੁਣ ਮੈਂ ਪ੍ਰਾਰਥਨਾ ਕਰਦੀ ਹਾਂ ਕਿ ਸਾਡੇ ਮੁੱਖ ਮੰਤਰੀ ਸਾਹਿਬ ਦੀ ਸਿਹਤ ਠੀਕ ਹੋਏ। ਲੇਕਿਨ ਸੁਣਨ ਨੂੰ ਆ ਰਿਹਾ ਕਿ ਜਿਹੜਾ ਹਵਾਲਾ ਦਾ ਪੈਸਾ ਬਾਹਰ ਭੇਜਿਆ ਹੈ, ਜਿਨ੍ਹਾਂ ਨੇ ਪੰਜਾਬ ਨੂੰ ਲੁੱਟਿਆ ਹੈ, ਇਹ ਨਹੀਂ ਕਿ ਪੰਜਾਬ ਦੇ ਲੋਕਾਂ ਨੂੰ ਗੱਲਾਂ ਸੁਣਾ ਕੇ ਸੱਤਾ ਵਿੱਚ ਬਹਿ ਕੇ ਕਦੇ ਕਾਂਗਰਸ ਝੂਠੀ ਸਹੁੰ ਖਾ ਲੇ ਗੁਟਕਾ ਸਾਹਿਬ ਦੀ ਤਾਂ ਸੱਤਾ ਵਿੱਚ ਆ ਜਾਏ, ਕਦੇ ਝੂਠੀ ਗਾਰੰਟੀਆਂ ਦੇ ਦੇ ਤਾਂ ਬੈਠ ਕੇ ਲੁੱਟ ਕੇ ਪੰਜਾਬ ਨੂੰ ਫਿਰ ਛੂ ਮੰਤਰ ਹੋ ਕੇ ਉੜ ਜਾਣ। ਪੰਜਾਬ ਦੇ ਲੋਕੀ ਬਰਦਾਸ਼ਤ ਨਹੀਂ ਕਰਨਗੇ, ਇੱਕ ਇੱਕ ਪੈਸੇ ਦਾ ਹਿਸਾਬ ਇਹਨਾਂ ਨੂੰ ਦੇਣਾ ਪਊਗਾ। ਜਿਵੇਂ
ਜਿਵੇਂ ਕਿ Harsimrat Kaur Badal ਨੇ ਕਿਹਾ, ਮੈਂ ਦਿੱਲੀਓਂ ਆਈ ਹਾਂ, ਮੈਨੂੰ ਪਤਾ ਨਹੀਂ ਸੀ, ਤਾਂ ਉਹਨਾਂ ਦੇ ਉੱਤੇ ਇਲਜ਼ਾਮ ਵੀ ਲਾ ਦਿੱਤੇ, ਸੀਐਮ ਭਗਵੰਤ ਮਾਨ ਦੇ ਪਰਿਵਾਰ ਤੇ ਵੀ ਇਲਜ਼ਾਮ ਲਾ ਦਿੱਤੇ। ਤਾਂ ਮੈਂ ਹੁਣ ਇਹਨਾਂ ਦੀ ਪੋਲ ਖੋਲਣ ਜਾ ਰਿਹਾ, ਜਿਹੜੇ ਕਿ ਦੂਜੀਆਂ ਪਾਰਟੀਆਂ ਨੂੰ ਨਿਸ਼ਾਨੇ ਸਾਧਦੇ ਨੇ, ਉਹਨਾਂ ਦਾ ਪਤਾ ਲੈਣ ਦੇ ਬਾਵਜੂਦ ਵੀ ਉਹਨਾਂ ਨੇ ਉਹਨਾਂ ਦੇ ਉੱਤੇ ਪ੍ਰਹਾਰ ਕਰ ਦਿੱਤਾ। ਤਾਂ ਮੈਂ ਤੁਹਾਡੇ ਸਾਹਮਣੇ ਜਿਹੜੀ ਕਿ ਇੱਕ ਬੇਅਦਬੀ ਹੋਈ ਸੀ 200 ਤੋਂ ਵੱਧ ਵਾਰ, ਯਾਨੀ ਕਿ ਆਪਣੇ ਗੁਰੂ ਗ੍ਰੰਥ ਸਾਹਿਬ ਨੂੰ ਲੈ ਕੇ ਜਦੋਂ ਇਹਨਾਂ ਨੇ ਮਾਫੀ ਮੰਗੀ ਸੀ, ਤੇ ਮੈਂ ਜਿਹੜਾ ਕਿ ਇਹਨਾਂ ਦਾ ਸਾਰਾ ਕਾਲਾ ਚਿੱਠਾ ਤੁਹਾਡੇ ਸਾਹਮਣੇ ਰੱਖਣਾ ਚਾਹੂੰਗਾ। ਤਾਂ ਪਹਿਲਾਂ ਸੁਣੋ ਤੁਸੀਂ ਜਿਹੜਾ ਕਿ ਇਹਨਾਂ ਨੇ ਮਾਫੀ ਮੰਗੀ ਸੀ, ਜਿਹੜੇ ਦੂਸਰਿਆਂ ਦੇ ਉੱਤੇ ਸਵਾਲ ਚੱਕਦੇ ਨੇ, ਤਾਂ ਮੈਂ ਚਾਹੂੰਗਾ ਜਨਤਾ ਨੂੰ ਫਿਰ ਤੋਂ ਪਤਾ ਲੱਗੇ ਕਿ ਸਾਡੇ ਪੰਜਾਬ ਦੀ ਜਿਹੜੀ ਸਿਆਸਤ ਸੀ ਪਹਿਲਾਂ ਤੋਂ ਲੈ ਕੇ ਅੱਜ ਤੱਕ ਕੀ ਕਰ ਰਹੀ ਹੈ। ਤਾਂ ਮੈਂ ਚਾਹੂੰਗਾ ਪਹਿਲਾਂ ਤੁਸੀਂ ਜਿਹੜਾ ਕਿ ਸੁਖਬੀਰ ਬਾਦਲ ਨੇ ਮਾਫੀ ਮੰਗੀ ਸੀ, ਉਹ ਤੁਹਾਡੀ ਸਕਰੀਨ ਦੇ ਉੱਪਰ ਸੁਣੋ।
ਮੇਰੇ ਚੀਫ ਮਿਨਿਸਟਰ ਹੁੰਦੇ, ਪੰਥ ਦੀ ਸਰਕਾਰ ਦੇ ਹੁੰਦੇ ਬੇਅਦਬੀ ਹੋਈ।
ਮੈਨੂੰ ਦੁੱਖ ਹੈ ਕਿ ਮੈਨੂੰ ਮੌਕਾ ਨਹੀਂ ਦਿੱਤਾ ਗਿਆ ਦੋਸ਼ੀਆਂ ਨੂੰ ਫੜਨ ਦਾ, ਮੌਕਾ ਨਹੀਂ ਦਿੱਤਾ ਗਿਆ। ਤਾਕਤਾਂ ਉਦੋਂ ਐਜੀਆਂ ਇਕੱਠੀਆਂ ਹੋ ਗਈਆਂ, ਉਹਨਾਂ ਨੇ ਬਹਾਨਾ ਲੱਭਿਆ ਕਿ ਆਹ ਮੌਕਾ ਮਿਲ ਗਿਆ ਕਿ ਸਿਆਸਤ ਕਰੋ। ਸਾਰਿਆਂ ਨੇ ਇਕੱਠੇ ਹੋ ਕੇ ਸੰਗਤਾਂ ਦੀਆਂ ਭਾਵਨਾ ਨੂੰ ਹੋਰ ਉਜਾਰਿਆ ਤੇ ਪ੍ਰੈਸ਼ਰ ਇੰਨਾ ਪਾ ਦਿੱਤਾ ਕਿ ਸਾਨੂੰ ਮਜਬੂਰ ਕਰ ਦਿੱਤਾ ਕਿ ਸੀਬੀਆਈ ਨੂੰ ਦੇਣਾ ਪਏ ਕਿ ਆਪ ਅਕਾਲੀ ਦਲ ਦੀ ਸਰਕਾਰ ਇਹਦੀ ਇਨਕੁਆਇਰੀ ਨਾ ਕਰੇ, ਦੋਸ਼ੀਆਂ ਨੂੰ ਨਾ ਫੜੇ। ਉਹ ਮੈਨੂੰ ਬਾਦਲ ਸਾਹਿਬ ਕਹਿੰਦੇ, ਸਭ ਤੋਂ ਵੱਡਾ ਦੁੱਖ ਮੈਨੂੰ ਹੈ, ਮੇਰੇ ਰਾਜ ਵਿੱਚ ਬੇਅਦਬੀ ਹੋਈ ਹੋਏ ਤੇ ਮੈਂ ਆਪਣੇ ਦੋਸ਼ੀਆਂ ਨੂੰ ਨਾ ਫੜ ਸਕਾਂ।
ਤਾਂ ਦੋਸਤੋ, ਸੁਖਬੀਰ ਬਾਦਲ ਕਹਿ ਰਹੇ ਨੇ ਸਾਡੇ ਤੇ ਪ੍ਰੈਸ਼ਰ ਪਾ ਦਿੱਤਾ ਸੀ, ਮੰਨ ਚੁੱਕੇ ਨੇ ਮੈਂ ਬੇਅਦਬੀ ਸਾਡੇ ਰਾਜ ਦੇ ਵਿੱਚ ਹੋਈ ਆ। ਉਦੋਂ ਜਿਹੜਾ ਕਿ ਵੱਡੇ ਬਾਦਲ ਜੀ ਵੀ ਜਿਉਂਦੇ ਸੀ, ਜਦੋਂ ਕਿ ਇਹ ਗੱਲਾਂ ਨੂੰ ਅੰਜਾਮ ਦਿੱਤਾ ਗਿਆ ਸੀ, ਬੇਅਦਬੀ ਹੋਈ ਸੀ। ਪਰ ਰਾਜਾ ਵੜਿੰਗ, ਹਲੇ ਇੱਥੇ ਹੀ ਮਾਮਲਾ ਨਹੀਂ ਥਮਿਆ। ਰਾਜਾ ਵੜਿੰਗ ਜੀ ਜਿਹੜੇ ਕਿ ਕਾਂਗਰਸ ਦੇ ਪ੍ਰਧਾਨ, ਉਹਨਾਂ ਨੇ ਵੀ ਕਹਿ ਦਿੱਤਾ ਕਿ ਜਿਹੜੀ ਇਹ ਬੇਅਦਬੀ ਆ ਇਹਨਾਂ ਦੇ ਸਿਰ ਮੱਥੇ ਜਾਂਦੀ ਆ। ਤਾਂ ਮੈਂ ਤੁਹਾਨੂੰ ਸੁਣਾਉਣਾ ਚਾਹੂੰਗਾ ਉਹ ਬਿਆਨ ਜਿਹੜਾ ਕਿ ਰਾਜਾ ਵੜਿੰਗ ਜੀ ਨੇ ਕਹੇ। ਤਾਂ ਇਹ ਦੇਖੋ ਤੁਹਾਡੀ ਸਕਰੀਨ ਦੇ ਉੱਪਰ।
ਪਹਿਲਾਂ ਤਾਂ ਉਹ ਗੁਨਾਹ ਕੀਤਾ, ਘੋਰ ਗੁਨਾਹ। ਗੁਨਾਹਾਂ ਦੀ ਮਾਫੀ ਹੁੰਦੀ ਹੈ ਕਿਸੇ ਕੋਈ ਗੁਨਾਹ ਦੀ? ਘੋਰ ਗੁਨਾਹ ਕਰ ਲਿਆ ਤੁਸੀਂ। ਕਿਸ ਤਰ੍ਹਾਂ 200 ਤੋਂ ਵੱਧ ਵੱਧ ਬੇਅਦਬੀ ਹੋਈ ਤੇ ਫਿਰ ਗੁਰੂ ਦੇ ਸਿੱਖਾਂ ਨਾਲ ਜੋ ਹੋਈ। ਦੂਜਾ ਅਪਰਾਧ ਇਹ ਕੀਤਾ ਤੁਸੀਂ, ਕਈ ਸਾਲਾਂ ਤੋਂ ਬਾਅਦ ਲੋਕਾਂ ਨੂੰ ਇਹ ਕਿਹਾ ਵੀ ਹਾਂ, ਮੇਰੇ ਤੋਂ ਗੁਨਾਹ ਹੋਇਆ ਹੈ।
ਤਾਂ ਤੁਹਾਨੂੰ ਯਾਦ ਹੋਵੇ, ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ ਜਦੋਂ ਕਿ ਅਕਾਲ ਤਖਤ ਸਾਹਿਬ ਦੇ ਉੱਤੇ ਇੱਕ ਮਾਫੀ ਮੰਗਣ ਗਏ ਸੀ, ਤਾਂ ਮੈਂ ਤਸਵੀਰ ਤੁਹਾਨੂੰ ਉਹ ਵੀ ਦਿਖਾਉਣਾ ਚਾਹੂੰਗਾ, ਜਦੋਂ ਕਿ ਇਹਨਾਂ ਤੋਂ ਜੋੜੇ ਚੜ੍ਹਵਾਏ ਗਏ ਸੀ, ਸਾਫ਼ ਕਰਵਾਏ ਗਏ ਸੀ, ਬਰਤਨ ਵੀ ਮੰਜਵਾਏ ਗਏ ਸੀ। ਉੱਥੇ ਦੋਨੇ ਪਿਓ ਪੁੱਤ ਮੌਜੂਦ ਸੀ। ਤਾਂ ਮੈਂ ਚਾਹੂੰਗਾ ਸਾਡਾ ਪੰਜਾਬ, ਸਾਡੇ ਪੰਜਾਬ ਦੇ ਲੋਕ ਇਹਨੂੰ ਜ਼ਰੂਰ ਦੇਖਣ। ਤੇ ਮੈਂ ਤੁਹਾਡੇ ਸਾਹਮਣੇ ਇਹਨਾਂ ਦੀ ਜਿਹੜੀ ਕਿ ਅੱਜ ਦੀ ਪੋਲ ਹੈ, ਉਹ ਚੰਗੀ ਤਰ੍ਹਾਂ ਖੋਲਾਂਗੇ, ਕਿਉਂਕਿ ਸੱਚ ਸੱਚ ਹੀ ਰਹਿਣਾ। ਤਾਂ ਦੇਖੋ, ਇਸ ਤੋਂ ਬਾਅਦ ਤੁਸੀਂ ਸੁਖਬੀਰ ਬਾਦਲ, ਪ੍ਰਕਾਸ਼ ਸਿੰਘ ਬਾਦਲ ਤੁਹਾਡੇ ਸਾਹਮਣੇ ਸਕਰੀਨ ਦੇ ਉੱਪਰ।
ਸਰਦਾਰ ਦਲਜੀਤ ਸਿੰਘ ਚੀਮਾ, ਬਾਦਲ ਜਿਹੜੇ ਨੇ ਇੱਥੇ ਸਮੁੱਚੀ ਅਕਾਲੀ ਦਲ ਵੱਲੋਂ ਕੀਤੀ ਜਾ ਰਹੀ ਹੈ।
ਦੇਖ ਲੈ ਪੰਜਾਬੀਓ, ਸੁਖਬੀਰ ਬਾਦਲ ਕਿਵੇਂ ਮੰਡੇ ਪਏ ਸੀ ਇਸ ਤਰ੍ਹਾਂ ਕਰਨ। ਤਾਂ ਇਹ ਸੀ ਇਹਨਾਂ ਦੀ ਸੱਚਾਈ। ਆਖਰ ਮਾਫੀ ਕਿਉਂ ਮੰਗਣੀ ਪਈ? ਕਿਉਂ ਰਾਜੇ ਵੜਿੰਗ ਨੂੰ ਇਹਨਾਂ ਤੇ ਨਿਸ਼ਾਨੇ ਸਾਧੇ? ਤਾਂ ਇਹ ਹਰਸਿਮਰਤ ਕੌਰ ਸੀਐਮ ਭਗਵੰਤ ਮਾਨ ਨੂੰ ਕਹਿ ਰਹੀ ਹੈ ਵੀ ਇਹ ਘੁਟਾਲੇ ਦਾ ਜਿਹੜਾ ਕਿ ਇਹਨਾਂ ਦੇ ਪਰਿਵਾਰ ਤੇ ਜਿਹੜੇ ਕਿ ਆਰੋਪ ਲੱਗ ਚੁੱਕੇ ਨੇ। ਦਰਅਸਲ ਜਦੋਂ ਜਦੋਂ ਸੱਤਾ ਨਾ ਰਹੇ ਬੰਦੇ ਦੇ ਹੱਥ ਦੇ ਵਿੱਚ, ਇਹਨਾਂ ਲੀਡਰਾਂ ਦੇ ਕੋਲ, ਉਦੋਂ ਇਹਨਾਂ ਦਾ ਹਰ ਵਕਤ ਯਾਨੀ ਇੱਕ ਐਕਸਪੀਰੀਅੰਸ ਬਣਿਆ ਹੋਇਆ। ਅਗਰ ਕੋਈ ਸੱਤਾ ਦੇ ਵਿੱਚ ਨਹੀਂ ਰਹਿੰਦਾ, ਉਹ ਦੂਜੇ ਉੱਤੇ ਪ੍ਰਹਾਰ ਕਰਦਾ। ਸੀਐਮ ਭਗਵੰਤ ਮਾਨ ਵੀ ਇਹਨਾਂ ਨੂੰ ਠੱਗ ਚੋਰ ਕਹਿੰਦਾ ਸੀ। ਸੋ ਹੈਗੀ ਨੇ ਪਰ ਸਾਰੇ ਹੀ ਨੇ। ਸੀਐਮ ਭਗਵੰਤ ਮਾਨ ਇਹ ਵੀ ਚੰਗੇ ਨਹੀਂ, ਤਾਂ ਜਿਹੜੇ ਦੂਜੇ ਲੀਡਰ ਸੀ, ਕਿਉਂਕਿ ਦੂਜੀਆਂ ਸਰਕਾਰਾਂ ਤੋਂ ਅੱਕ ਕੇ ਲੋਕਾਂ ਨੇ ਸਰਕਾਰ ਲਿਆਂਦੀ ਸੀ। ਤੇ ਮੈਂ ਚਾਹੂੰਗਾ ਸਾਡੇ ਪੰਜਾਬ ਦੇ ਲੋਕਾਂ ਨੂੰ ਇਹਨਾਂ ਨੂੰ ਜਵਾਬ ਦਿਆ ਕਰੋ। ਉਹਨਾਂ ਨੇ ਕਿਹਾ ਸੀ ਹਰਸਿਮਰਤ ਕੌਰ ਨੇ, ਪੰਜਾਬ ਦੀ ਜਨਤਾ ਤੁਹਾਡੇ ਤੋਂ ਹਿਸਾਬ ਲਊਗੀ, ਤੇ ਜਿਹੜਾ ਤੁਹਾਡਾ ਹਿਸਾਬ ਸੀ ਉਹ ਕੌਣ ਦੇਊਗਾ? ਇਹ ਆਪਦੇ ਵਾਲਾ ਭੁੱਲ ਕੇ ਦੂਜੇ ਲੀਡਰਾਂ ਨੂੰ ਫੜਦੇ ਨੇ। ਤੇ ਮੈਂ ਚਾਹੂੰਗਾ ਸਾਡੇ ਪੰਜਾਬ ਦੇ ਲੋਕ ਨੇ ਜਿਹੜੇ, ਇਹਨਾਂ ਨੂੰ ਸਾਰੀ ਸਾਡੇ ਪੰਜਾਬ ਦੀ ਜਨਤਾ ਜਾਣਦੀ ਆ। ਇਹਨਾਂ ਤੋਂ ਅੱਕ ਕੇ ਲੋਕਾਂ ਨੇ ਲਿਆਂਦਾ ਸੀ ਸੀਐਮ ਭਗਵੰਤ ਮਾਨ ਨੂੰ, ਪਰ ਉਹਨਾਂ ਨੇ ਕੀ ਕੀਤਾ ਇਹਨਾਂ 2.5 ਸਾਲਾਂ ਦੇ ਵਿੱਚ, ਉਹ ਤੁਹਾਡੇ ਸਾਹਮਣੇ ਆ। ਕਿਉਂਕਿ ਜਦੋਂ ਸੀਐਮ ਭਗਵੰਤ ਮਾਨ ਬਿਮਾਰ ਪੈ ਗਏ ਤਾਂ ਉਹਦਾ ਪਤਾ ਲੈਣ ਤੱਕ ਉਹਨਾਂ ਦੇ ਲੀਡਰ ਤੱਕ ਸਾਡੇ ਪੰਜਾਬ ਦੀ ਜਨਤਾ ਦੇ ਵਿੱਚੋਂ ਇੱਕ ਵੀ ਇਨਸਾਨ ਨਹੀਂ ਗਿਆ। ਤਾਂ ਮੈਂ ਚਾਹੂੰਗਾ ਵੀ ਪੰਜਾਬ ਦੇ ਵਿੱਚ ਜਿੰਨੇ ਸਾਡੇ ਤੁਸੀਂ ਵਾਸੀ ਹੋ, ਇਹਨਾਂ ਗੱਲਾਂ ਤੋਂ ਸਤਰਕ ਰਿਹਾ ਕਰੋ ਤਾਂ ਕਿ ਸਾਡੇ ਲੋਕਾਂ ਨੂੰ ਬੁੱਧੂ ਨਾ ਬਣਾਉਣ। ਵੈਸੇ ਤਾਂ ਇਹ ਜਿਹੜੀ ਕਿ ਇਹਨਾਂ ਦੀ ਕਾਰਗੁਜ਼ਾਰੀ ਚੱਲ ਰਹੀ ਹੈ, ਉਹ ਤੁਹਾਡੇ ਸਾਹਮਣੇ ਹੀ ਆ, ਕਿਉਂਕਿ ਕੁਝ ਵੀ ਨਹੀਂ ਕਰ ਰਹੇ ਪੰਜਾਬ ਦੇ ਵਿੱਚ। ਖੁਦ harsimrat Kaur Badal ਨੇ ਕਿਹਾ ਵੀ ਪੰਜਾਬ ਦੇ ਵਿੱਚ ਦੋ ਸਰਕਾਰਾਂ ਆਈਆਂ ਨੇ, ਚਿੱਟੇ ਦਾ ਮੁੱਦਾ ਰੱਖ ਕੇ ਸਾਹਮਣੇ ਇਹਨਾਂ ਨੇ ਸਰਕਾਰ ਬਣਾਈ ਹੈ। ਗੁਟਕਾ ਸਾਹਿਬ ਚੱਕ ਕੇ ਉਹਨਾਂ ਨੇ ਸਹੁੰ ਖਾਧੀ ਸੀ ਵੀ ਅਸੀਂ ਚਿੱਟੇ ਦਾ ਮੁੱਦਾ ਖਤਮ ਕਰ ਦਾਂਗੇ ਪੰਜਾਬ ਦੇ ਵਿੱਚੋਂ। ਕੈਪਟਨ ਸਾਹਿਬ ਨੇ, ਇਹਨਾਂ ਨੇ ਵੀ 26 ਜਨਵਰੀ ਤਰੀਕ ਰੱਖੀ ਸੀ ਕਿ ਅਸੀਂ ਚਿੱਟਾ ਬੰਦ ਕਰ ਦਾਂਗੇ, ਨਸ਼ੇ ਬੰਦ ਕਰ ਦਾਂਗੇ ਪੰਜਾਬ ਦੇ ਵਿੱਚੋਂ, ਤਾਂ ਇਹਨਾਂ ਤੋਂ ਵੀ ਨਹੀਂ ਹੋ ਪਾਏ। ਸੋ ਮੈਂ ਚਾਹੂੰਗਾ ਹੁਣ ਪੰਜਾਬ ਦੇ ਲੋਕਾਂ ਨੂੰ ਵੱਧ ਤੋਂ ਵੱਧ ਇਹਨਾਂ ਦਾ ਵਿਰੋਧ ਕਰਨ ਤਾਂ ਕਿ ਸਾਡੇ ਪੰਜਾਬ ਦੀ ਆਵਾਮ ਨੂੰ ਇਹ ਲੋਕ ਆ ਜਿਹੜੇ ਉਹ ਕਿਸੇ ਵੀ ਪ੍ਰਕਾਰ ਮਤਲਬ ਉਹਦੇ ਵਸ਼ ਦੇ ਵਿੱਚ ਨਾ ਕਰ ਸਕਣ। ਤਾਂ ਮੈਂ ਸਾਰੇ ਭੈਣ ਭਰਾਵਾਂ ਨੂੰ ਅਪੀਲ ਕਰਦਾ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਨਾ। ਜਿਹੜੇ ਭੈਣ ਭਰਾ ਨਵੇਂ ਚੈਨਲ ਤੇ ਨੇ, ਉਹ ਸਬਸਕ੍ਰਾਈਬ ਕਰ ਦਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਬੈਲ ਦੀ ਘੰਟੀ ਜ਼ਰੂਰ ਦਬਾ ਦੇਣਾ ਜੀ। ਧੰਨਵਾਦ, ਮਿਲਦੇ ਹਾਂ ਅਗਲੇ।